ਕੰਮ ਕਰੀਏ, ਠੰਡ ਦੇ ਕੁੱਟੇ ਪਿਆ ਕਰ।
ਮੇਰੀ ਗੱਲ ਤੁਸੀਂ ਆਈ ਗਈ ਕਰਤੀ, ਮੈਂ ਤਾਂ ਮੱਥਾ ਮਾਰੀ ਗਿਆ, ਤੁਸੀਂ ਮੇਰੀ ਗੱਲ ਹੀ ਨਹੀਂ ਸੁਣਦੇ ਵੀ। ਮੈਂ ਕਿਹਾ ਫੇਸਬੁੱਕ ਕਿਉਂ ਨਹੀਂ ਚੱਲਦੀ, ਤੁਸੀਂ ਤੂੰ ਸੌਂ ਗਿਆ।
ਉਹਦੀ ਜਿਹੜੀ ਗਰਲਫ੍ਰੈਂਡ ਸੀ, ਉਹਨੇ ਬਲੌਕ ਕਰਤਾ ਉਹਨੂੰ।
ਅੱਛਾ।
ਲੈਪਸਸ ਨਾਂ ਦਾ ਇੱਕ ਹੈਕਰ ਗਰੁੱਪ ਆ, ਉਹਨਾਂ ਨੇ ਇਹਨਾਂ ਦਾ ਡਾਟਾ। ਬਾਈ ਦਾ ਨਾਂ ਜੋਧਾ, ਪਿੰਡ ਕੋਟ ਕਰੋੜ ਕਲਾਂ, ਜ਼ਿਲ੍ਹਾ
ਕਿਸੇ ਦਾ ਬਾਪਾ ਹੋ ਬਗਰੂਆ।
ਗੋਰੀ ਖੜਾ ਪਰਲੇ ਪਾਸੇ, ਸਪੀਡ ਘੱਟ ਰੱਖਿਆ ਕਰ ਇੱਟ ਦੀ ਓਏ। ਤੇ ਤਰਫੰਗੀ ਵਾਲੇ ਬੱਦਲ ਤੇ ਮਿਸਤਰੀ ਕਹਿੰਦਾ ਇੱਥੇ ਤਾਂ ਹਾਂ ਭਾਈ ਤੂੰ ਚੁਰਾਸੀ ਇੱਟਾਂ ਫੜਾ ਜਾ।
ਨੇ ਪਿਆਰ ਨਾਲ ਵੀ ਆਏ।
ਆ ਲੈ ਫਿਰ ਟੈਕ ਜਾ ਜਾਨਾ ਮੈਂ ਯਾਰ, ਉਹੀ ਵਗ ਜਾਣਾ ਇੱਜ਼ਤ ਮਾਰਨ ਵਾਲੀ। ਉਹ ਵੀਡੀਓ ਲਾ ਦਿਆਂ ਬਾਬੇ ਤੁਹਾਡੀ। ਵਧੀਆ ਵਧੀਆ, ਕੀ ਹਾਲ ਆ? ਬੋਲੇ ਨਹੀਂ, ਮੈਂ ਕਿਹਾ ਵੀਡੀਓ ਲਾ ਲਈਏ।
ਲਾ ਲਾ ਲਾ।
ਠੀਕ ਹੈ, ਚੰਗੀ ਸਿਹਤ?
ਵਧੀਆ।
ਠੰਡ ਕਰਾਤੀ ਦੁਬਾਰੇ ਹਨਾ। ਚਲੋ ਧੁੱਪ ਦਾ ਆਨੰਦ ਲੈ ਰਹੇ ਆ। ਗੁਰਦੀਪ ਸਿੰਘ, ਸੁਣਾਓਗੇ ਖਾਸ ਖਬਰ ਅੱਜ?
ਜੀ। ਕੰਮ ਕਰੀਏ, ਠੰਡ ਦੇ ਕੁੱਟੇ ਪਿਆ ਕਰ।
ਠੰਡ ਨੇ ਕੁੱਟੇ ਪਏ ਆ ਹੈ।
ਵੱਜਣ ਦਸ ਗਿਆਰਾਂ। ਆ ਲੱਗੀ ਜਾਂਦਾ।
ਬਹਿ ਜਾਂਦੇ ਆ ਫਿਰ ਆਪਾਂ ਥੋੜਾ ਸਮਾਂ, ਜਦੋਂ ਧੁੱਪ ਧੱਪ ਲੱਗ ਗਈ ਉਦੋਂ ਖਬਰ ਆਜੂ ਨਾਲੇ ਕੋਈ ਕਹਿੰਦੇ ਜੱਗੇ ਬਾਈ।
ਹਾਂ ਹਾਂ ਆਹ ਸਾਡਾ ਲਾਂਘੇ ਡੂੰਘੇ ਬੰਦ ਹੋ ਰਿਹਾ, ਬੁਰਾ ਹਾਲ ਹੋ ਰਿਹਾ, ਲੰਘਣਾ ਪੈਂਦਾ ਕਿਤੇ ਹੋਰ ਪਿੰਡਾਂ ਵੀ ਨਹੀਂ ਜਾਣਾ ਪੈਂਦਾ।
ਹਾਂ, ਬੁਰੇ ਹਾਲ ਬੈਂਕੇ ਦਿਹਾੜੇ ਆ। ਸਰਸੇ ਵਾਲਾ ਰੋਡ ਵੀ ਬੰਦ ਆ ਇੱਧਰ। ਇੱਕ ਦੋ ਬਾਈ ਪੁੱਛੀ ਜਾਂਦੇ ਸੀਗੇ ਬਾਈ ਬੰਦ ਆ ਰੋਡ ਆ, ਮੋਟਰਸਾਈਕਲ ਦਾ ਲਾਂਘਾ ਹੈਗਾ, ਗੱਡੀ ਨਹੀਂ ਜਾਂਦੀ। ਹੋਰ ਤਾਇਆ ਠੀਕ ਹੈ?
ਠੀਕ ਹੈ, ਠੀਕ ਹੈ, ਵਧੀਆ ਵਧੀਆ ਵਧੀਆ।
ਬਹੁਤ ਲੋਕ ਦੇਖਣਗੇ ਤੁਹਾਨੂੰ ਅਮਰੀਕਾ, canada, ਬਾਹਰਲੇ ਦੇਸ਼ਾਂ 'ਚ, ਆਪਣੇ ਵਾਲੇ ਤਾਂ ਦੇਖਣ ਹੀ ਦੇਖਣਗੇ punjab ਵਾਲੇ।
ਅੱਛਾ, ਜਮਾ ਸਹੀ ਹੈ।
ਹਾਂ ਸਹੀ ਆ, ਠੀਕ ਆ ਭਾਈ। ਇਹ ਆ ਪਿੰਡਾਂ ਵਾਲਾ ਬਾਈ ਭਾਈਚਾਰਾ, ਅ, ਦੇਸੀ ਸੱਭਿਆਚਾਰ ਤੇ ਐਂ ਜੁੜ ਕੇ ਮੋਬਾਈਲਾਂ ਨੇ ਤਾਂ ਹੁਣ ਬੈਠਣੋਂ ਹਟਾ ਤੇ ਲੋਕ, ਤੇ ਹਰੇਕ ਦੇ ਹੱਥ 'ਚ ਫੋਨ ਆ।
ਲੈ ਕਰੋ ਨਾ ਕੋਈ।
ਘਰ ਪਰਿਵਾਰ 'ਚ ਵੀ ਨਹੀਂ ਕੋਈ ਐਂ ਬਹਿੰਦਾ ਕਿ ਨਹੀਂ ਗੁਰਦੀਪ, ਆਪਦੇ ਅੱਡੋ ਅੱਡ ਫੋਨ ਕੱਢੇ ਹੁੰਦੇ ਆ ਤੇ ਆਪਦਾ ਦੇਖੀ ਜਾਂਦੇ ਹੁੰਦੇ ਆ, ਹੈ ਨਾ ਤਾਇਆ?
ਹਾਂ ਹਾਂ,
ਹੁਣ ਕਿੱਥੇ ਜੁੜ ਕੇ ਬਹਿੰਦੇ ਐ ਚਾਰ ਭਾਈ ਗਵਾਂਢੀ?
ਨਹੀਂ ਬਹਿੰਦੇ,
ਹਾਂ, ਪਹਿਲਾਂ ਵਾਲਾ ਖੁੰਡਾਂ ਵਾਲਾ ਰਿਵਾਜ ਗਿਆ ਹਨਾ।
ਗਿਆ, ਖਤਮ ਹੋ ਗਿਆ।
ਹਾਂ, ਤੇ ਹੁਣ ਪਹਿਲਾਂ ਵਾਲੇ ਤੇ ਹੁਣ ਵਾਲੇ ਜ਼ਮਾਨੇ 'ਚ ਕੀ ਫਰਕ ਸਮਝਦੇ ਹੋ ਤੁਸੀਂ?
ਜ਼ਮਾਨੇ ਕੋਈ ਮੋਬਾਈਲਾਂ ਦੇ ਹੀ ਬਦਲ ਗਿਆ ਕੋਈ ਗੱਲ।
ਬਦਲਦਾ ਨਾ ਮੋਬਾਈਲਾਂ ਨਹੀਂ।
ਹਾਂ, ਬਦਲ ਗਿਆ।
ਕਿਉਂ ਬਾਬੇ?
ਠੀਕ ਹੈ ਜੀ, ਵਧੀਆ ਸਵਾ
ਚਲੋ ਵਧੀਆ ਚਾਹੀਦੇ ਭਾਈ।
ਵਧੀਆ।
ਖਾਸ ਖਬਰ ਜੱਗਾ ਜੀ।
ਤੁਸੀਂ ਵਿਆਹ
ਠੀਕ ਆ, ਵਧੀਆ ਭਰਾਵਾ, ਪਾਲਾ ਲੱਗੀ ਜਾਂਦਾ ਤੜਕ ਤੜਕ।
ਅੱਗੇ ਅੱਗੇ ਸੋਹਣੀਆਂ ਸੋਹਣੀਆਂ ਵਿਆਹਾਂ 'ਚ ਗੱਲਾਂ ਕਰਦੇ, ਕੋਈ ਇਕੱਠ ਵੱਠ ਹੁੰਦਾ, ਤੇ ਹੁਣ ਹੁਣ ਮੋਬਾਈਲਾਂ ਚੱਕ ਲਿਆ ਅੱਡੋ ਅੱਡੀ ਸਾਰੇ, ਇੱਕ ਦੂਜੇ ਨਾਲ ਕਿਸੇ ਨੇ ਗੱਲ ਹੀ ਨਹੀਂ ਕਰਨੀ।
ਹਾਂ ਹਾਂ, ਹੁਣ ਪਹਿਲਾਂ ਮੇਲ ਗਲ ਜਾਂਦਾ ਹੁੰਦਾ ਸੀ ਟਰਾਲੀ ਭਰ ਕੇ ਹਨਾ, ਉਹ ਕਿੰਨਾ ਸੋਹਣਾ ਮਾਹੌਲ ਹੁੰਦਾ ਸੀਗਾ ਨਾ ਬਾਬਾ।
ਉਹੀ ਤਾਂ ਗੱਲ ਕਰਦੇ ਆ। ਹੋਰ ਜਾਵਾ ਤੇ ਹੋਰ
ਚਾਹ ਹੀ ਬੜਾ ਹੁੰਦਾ ਯਾਰ, ਹੁਣ ਤਾਂ ਚਾਹ ਹੀ ਘਟ ਗਈ।
ਹੁਣ ਕਿੱਥੇ ਜਾ, ਹੁਣ ਤਾਂ ਚੱਲ ਗੱਡੀ ਤੇ ਚੜ੍ਹਦਾ ਗਾ ਤੇ ਪੈਲਸ ਜਾ ਕੇ ਮੁੜਿਆ ਆਉਂਦਾ, ਬਾਹਰੋਂ ਬਾਰੀ ਪਤਾ ਵੀ ਨਹੀਂ ਲੱਗਦਾ ਕਿ ਆਏ ਸੀਗਾ ਹਨਾ ਮੇਲ,
ਜਾਵਾਂ।
ਮੋਹ ਘਟ ਗਿਆ।
ਹੈ ਨਾ ਤਾਇਆ?
ਮੋਹ ਘਟ ਗਿਆ, ਮੋਹ
ਹਾਂ, ਮੋਹ ਮੋਹ ਫਿਰ ਤੁਹਾਨੂੰ ਪਤਾ ਹੀ ਆ ਹੁਣ ਫਰਕ ਪੈ ਗਿਆ ਦੁਨੀਆਦਾਰੀ ਦਾ, ਪਹਿਲਾਂ ਵਾਲੀ ਨਹੀਂ ਰਹੀ।
ਨਾ ਪਹਿਲਾਂ ਵਾਲੀ।
ਉਹੀ ਵਿਆਹ ਜਾਣ ਲੱਗ ਜਾਣਗੇ ਲੋਕ, ਪੈਲਸਾਂ ਦੇ ਮਾਹੌਲ ਬਣ ਜਾਣਗੇ ਹੌਲੀ ਹੌਲੀ।
ਰਾਤ ਘੰਟਾ ਕੀ ਬੰਦ ਕਰਿਆ ਇੰਸਟਾਗ੍ਰਾਮ ਜਮਾ ਉਹੀ ਹੋ ਗਿਆ ਨਾ ਯਾਰ।
ਹਾਂ ਹਾਂ, ਸਹੀ ਗੱਲ ਆ। ਇਹਦੀ ਗੱਲ ਕਰਦੇ ਆ ਰਾਤ ਆਹ ਮੋਬਾਈਲਾਂ ਵਾਲਾ ਸਿਸਟਮ ਜਾ ਭਾਈ ਲੱਖਾ।
ਘੰਟਾ ਕੀ ਬੰਦ ਹੋਇਆ ਸੀ।
ਤੇ ਰਾਤ ਭਾਈ ਭਾਜੜ ਪੈ ਗਈ ਸੀਗੀ ਸਾਰੀ ਦੁਨੀਆ ਨੂੰ। ਅੱਠ ਵੱਜ ਕੇ ਚੁਰੰਜਾ ਮਿੰਟਾਂ ਤੇ ਫੇਸਬੁੱਕ ਬੰਦ ਹੋ ਗਈ, ਸੈਸ਼ਨ ਐਕਸਪਾਇਰ ਲਿਖਿਆ ਆ ਗਿਆ। ਕੀ ਹਾਲ ਆ ਭਾਈ ਗੁਰਤੇਜ ਸਿੰਘ?
ਠੀਕ ਹੈ ਜੀ।
ਬੰਦ ਕਰਾਈ ਦੇਵਾਂਗੇ ਮੋਟਰਸਾਈਕਲ ਤੇਰਾ।
ਇਹ ਤਾਂ ਊਂ ਹੀ ਬੰਦ ਹੋ ਜਾਂਦਾ, ਖੜਦੇ ਨਹੀਂ।
ਹਾਂ, ਪਤਾ ਲੱਗ ਗਿਆ ਸੀ ਰਾਤ ਹੱਲਾ ਗੁੱਲਾ ਹੋ ਗਿਆ ਸੀ ਫੇਸਬੁੱਕ ਦਾ, ਬੰਦ ਹੋ ਗਈ ਸੀਗੀ।
ਕਿਵੇਂ?
ਚੱਲ ਤੂੰ ਤਾਂ ਸੌਂ ਗਿਆ ਹੋਵੇਂਗਾ।
ਅੱਛਾ ਜੀ,
ਹੋਰ ਮੈਂ ਤਾਂ ਚਲਾਈ ਗਿਆ,
ਅੱਠ ਚੁਰੰਜਾ ਤੇ
ਕਿਤੇ ਮੇਰੇ ਹੀ ਨਹੀਂ ਜਾ।
ਮੈਂ ਸਟੋਰੀ ਪਾਉਣ ਲੱਗਿਆ, ਉਹ ਪਾਸਵਰਡ ਮੰਗਣ ਲੱਗ ਗਿਆ, ਮੈਂ ਕਿਹਾ ਆਹ ਕੀ ਹੋ ਗਿਆ ਯਾਰ।
ਹੈ। ਨਹੀਂ, ਮੈਂ ਲਾ ਰੱਖੀ ਸੀ ਵੀਡੀਓ ਅਪਲੋਡ ਉਦੋਂ ਅੱਠ ਵੱਜ ਕੇ ਚੁਰੰਜਾ ਮਿੰਟ ਹੋਏ ਸੀ ਪੂਰੇ ਤੇ ਉਹ ਸੈਸ਼ਨ ਐਕਸਪਾਇਰ ਲਿਖਿਆ ਆ ਗਿਆ।
ਅੱਛਾ।
ਮੈਂ ਕਿਹਾ ਮੈਂ ਡਰ ਗਿਆ, ਮੈਂ ਕਿਹਾ ਪੇਜ ਤੇ ਕੋਈ ਦਿੱਕਤ ਆ ਗਈ।
ਤੇ ਇੰਸਟਾਗ੍ਰਾਮ ਚਲਾਵਾ ਉਹ ਚ ਵੀ ਉਹ ਉਹ ਮੈਂ ਉਹ ਮੈਂ ਕਿਤੇ ਵਾਈਫਾਈ ਆਪਣਾ ਬੰਦ ਹੋ ਗਿਆ, ਮੈਂ ਦੇਖਾਂ, ਮੈਂ ਕਿਹਾ ਯਾਰ ਵਾਈਫਾਈ ਵੀ ਚੱਲੀ ਜਾਂਦਾ, ਇੰਟਰਨੈਟ ਵੀ ਹੈਗਾ ਹੈਗਾ ਕੀ ਚੱਕਰ ਪੈ ਗਿਆ ਸਾਲਾ ਇਹ ਚੱਲਦਾ ਹੀ ਨਹੀਂਗਾ।
ਉਹ ਰੀਫਰੈਸ਼ ਨਹੀਂ ਹੁੰਦਾ ਸੀ, ਉਹ ਲੌਗਆਊਟ ਨਹੀਂ ਹੋਇਆ ਸੀਗਾ, ਇਹ ਲੌਗਆਊਟ ਹੋ ਗਈਆਂ ਸੀਗੀਆਂ। ਹਾਂ, ਨਹੀਂ ਇਹ ਪਹਿਲਾਂ ਪਤਾ ਲੱਗਿਆ ਕਿ ਇਹ ਕੋਈ ਕਹਿੰਦਾ ਅੰਦੋਲਨ ਕਰਕੇ ਆ, ਫਿਰ ਦੇਖਿਆ ਲੋਕ ਲਾਈਵ ਹੋ ਰਹੇ ਸੀਗੇ।
ਉਦੋਂ ਬਾਅਦ
ਫਿਰ ਨੌ ਵੱਜ ਕੇ ਨੌ ਮਿੰਟਾਂ ਤੇ ਮਾਰਕ ਜ਼ੁਕਰਬਰਗ ਨੇ ਇੱਕ
ਜਸਟ ਚਿਲ ਪੋਸਟ ਪਾਈ ਸੀ।
ਹਾਂ ਪੋਸਟ share ਕੀਤੀ ਸੀਗੀ ਸ਼ਾਇਦ ਉਹ ਤੇ ਟਵਿੱਟਰ ਤੇ, ਤੇ ਉਹਦੇ ਤੇ ਲਿਖਿਆ ਸੀ ਬਾਈ ਥੋੜਾ ਟਾਈਮ ਆਰਾਮ ਕਰੋ, ਚੱਲ ਜੂ ਸਾਰਾ ਕੁਝ, ਟੈਨਸ਼ਨ ਨਾ ਲਓ। ਤੇ ਇਹ ਇੱਕ
ਭਾਈ ਮੇਰੀ ਗੱਲ ਤੁਸੀਂ ਆਈ ਗਈ ਕਰਤੀ, ਮੈਂ ਤਾਂ ਮੱਥਾ ਮਾਰੀ ਗਿਆ, ਤੁਸੀਂ ਮੇਰੀ ਗੱਲ ਹੀ ਨਹੀਂ ਸੁਣਦੇ ਵੀ। ਮੈਂ ਕਿਹਾ ਫੇਸਬੁੱਕ ਕਿਉਂ ਨਹੀਂ ਚੱਲਦੀ, ਤੁਸੀਂ ਤੂੰ ਸੌਂ ਗਿਆ ਹੋਵੇਂਗਾ। ਮੈਂ ਕਿਹਾ ਭਾਈ ਚੁੱਪ ਕਰ ਜਾਂਦਾ।
<laughs> ਚੱਲ ਤੇਰੀ
ਉਹ ਮੈਨੂੰ ਪਤਾ ਪੁਤਾ ਕੁਛ ਨਹੀਂ ਲੱਗਿਆ ਵੀ ਕੀ ਹੋ ਗਿਆ।
ਉਹ ਪਤਾ ਉਹਦਾ ਮੇਰਾ ਤਾਂ ਆ ਪਾਸਵਰਡ ਮੰਗਣ ਲੱਗ ਗਈ, ਮੈਂ ਕਿਹਾ ਇਹਨੂੰ ਕੀ ਹੋ ਗਿਆ ਯਾਰ।
ਮੈਂ ਕਿਹਾ ਯਾਰ ਕੀ ਹੋ ਗਿਆ ਯਾਰ, ਚੱਲਦਾ ਕਿਉਂ ਨਹੀਂ? ਹਾਂ, ਪਾਸਵਰਡ ਪਾਸਵਰਡ ਮੰਗਣ ਲੱਗਿਆ, ਮੈਂ ਹਰਮਨ ਕੋਲੇ ਲੈ ਗਿਆ, ਉਹ ਆਦਾ ਵੀ ਤਾਂ ਪਿੱਛੋਂ ਬੰਦੇ ਮੁੰਡੇ।
ਨਹੀਂ, ਇਹ ਇੱਕ ਹੈਕਰ ਦਾ ਗਰੁੱਪ ਸੀਗਾ, ਉਹ ਮੈਂ ਨਾਂ ਭੁੱਲ ਗਿਆ। ਉਹਨੇ ਦੁਬਾਰਾ ਹੀ ਪੋਸਟ share ਕਰੀ ਸੀ ਮਾਰਕ ਜ਼ੁਕਰਬਰਗ ਨੇ ਚੱਲਣ ਤੋਂ ਬਾਅਦ, ਤੇ ਉਹਨਾਂ ਨੇ ਉਹ ਬੱਗ ਛੱਡਤੇ ਸੀ ਤੇ ਉਹ ਉਹਦੇ ਕਰਕੇ ਮਤਲਬ ਇਹ ਉਹ ਹੁੰਦਾਗਾ ਹੈਕਰ ਵਾਲੀ ਦੁਨੀਆ 'ਚ ਬੱਗ ਕਹਿੰਦੇ ਹੈਗੇ, ਤੇ ਉਹਦੇ ਕਰਕੇ ਉਹਨਾਂ ਦੀ ਸਰਵਰ 'ਚ ਪ੍ਰੋਬਲਮ ਆ ਗਈ, ਸਰਵਰ ਡਾਊਨ ਹੋ ਗਿਆ ਸੀ।
ਅੱਛਾ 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 ਅੱਛਾ।
ਜੇ ਇਹਨਾਂ ਦੇ ਹੁਣ ਤੱਕ ਬਈ ਕਦੇ ਵੀ ਠੀਕ ਆ ਲੈ ਜਾ, ਬਹੁਤ ਸਾਲ ਹੋ ਗਏ ਸੀ, ਹੁਣ ਕਦੇ ਕੋਈ ਇਹੋ ਜਿਹੀ ਦਿੱਕਤ ਨਹੀਂ ਆਈ ਸੀ। ਇਹਨਾਂ ਨੇ ਇੱਕ ਮੇਟਾ ਬਣਾਇਆ ਸੀ, ਉਹਦੇ ਸਿਸਟਮ ਇਹਨਾਂ ਨੇ ਸਿਕਿਉਰਿਟੀ ਅੱਡੋ ਅੱਡ ਵੰਡ ਕੇ ਰੱਖੀ ਸੀਗੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਤੇ ਉਹ ਉਹਦੇ 'ਚ ਸਿਕਿਉਰਿਟੀ ਟਾਈਟ ਕਰਤੀ ਥੋੜੀ ਜਿਹੀ, ਕਦੇ ਇਹੋ ਜਿਹੀ ਪ੍ਰੋਬਲਮ ਨਹੀਂ ਆਈ ਸੀ। ਹੁਣ ਬਹੁਤ ਸਾਲਾਂ ਬਾਅਦ ਇਹ ਸਿਸਟਮ ਹੋਇਆ, ਰਾਤ ਪੂਰਾ ਇੱਕ ਘੰਟਾ ਡਾਊਨ ਰਹੇ ਆ ਉਹਦਾ ਸਰਵਰ, ਤੇ ਬੜਾ ਲੱਖਾਂ ਕਰੋੜਾਂ ਦਾ ਘਾਟਾ ਪਿਆ ਹੋਊ, ਅਰਬਾਂ ਦਾ ਉਹਨੂੰ ਉਹਨੂੰ ਮਾਰਕ ਜ਼ੁਕਰਬਰਗ ਨੂੰ।
ਹੂੰ ਬਹੁਤ ਬਾਈ।
ਹਾਂ ਆ ਇਹ ਥ੍ਰੈਡ ਇੰਸਟਾਗ੍ਰਾਮ ਤੇ ਆਪਣਾ ਦੂਜਾ ਹੈਗਾ ਫੇਸਬੁੱਕ, ਤਿੰਨੇ ਚੀਜ਼ਾਂ ਪੂਰੇ ਇੱਕ ਘੰਟੇ ਵਾਸਤੇ ਬੰਦ ਰਹੀਆਂ ਸੀਗੀਆਂ। ਤੇ ਯਾਰ ਘੰਟੇ ਕੁ ਬਾਅਦ ਸਾਰਾ ਚੀਜ਼ਾਂ ਨਾਰਮਲ ਹੋ ਗਈਆਂ ਸੀ। ਜਿਹੜੇ ਬੰਦਿਆਂ ਨੇ ਰਾਤ ਉਸ ਟਾਈਮ ਚਲਾ ਰਹੇ ਸੀ ਉਹਨਾਂ ਦਾ ਲੌਗਆਊਟ ਹੋ ਗਿਆ ਸੀ, ਜਿਨ੍ਹਾਂ ਨੇ ਸਵੇਰੇ ਰਾਤ ਨੂੰ ਪਤਾ ਹੀ ਨਹੀਂ ਸੌਂ ਗਏ ਸੀ ਜਾਂ ਛਿੜੀ ਛੇੜੀ ਨਹੀਂ ਫੇਸਬੁੱਕ, ਉਹਨਾਂ ਦੀ ਸਵੇਰੇ ਨਾਰਮਲ ਹੀ ਸੀਗੀ, ਸਵੇਰੇ ਨਾਰਮਲ ਚੱਲੀ ਜਾਂਦੀ ਸੀਗੀ।
ਉਹਨਾਂ ਨੂੰ ਪੋਸਟਾਂ ਤੋਂ ਪਤਾ ਲੱਗਿਆ, ਉਹਨਾਂ ਨੂੰ ਪੋਸਟਾਂ ਤੋਂ ਪਤਾ ਲੱਗਿਆ ਵੀ ਆਹ ਹੋ ਗਿਆ।
ਹੈਂ, ਪੋਸਟਾਂ ਤੋਂ ਪਤਾ ਲੱਗਿਆ।
ਕੁਛ ਨਹੀਂ ਦੇਖਿਆ ਇਸ ਤਾਂ ਪੋਸਟ ਪਾਸਟ, ਮੈਂ ਤਾਂ ਤੜਕੇ ਵੀ ਨਹੀਂ ਪਤਾ ਲੱਗਾ, ਮੈਂ ਕਿਹਾ ਚੱਲ ਚੱਲ ਪਿਆ।
ਨਹੀਂ, ਮੈਂ ਤਾਂ ਬੈਠਾ ਰਿਹਾ, ਮੈਂ ਤਾਂ ਵਾਰੀ ਵਾਰੀ ਰੀਫਰੈਸ਼ ਕਰਦੇ ਰਹੇ, ਫਿਰ ਮੈਂ ਵੀਡੀਓ ਅਪਲੋਡ ਕਰਕੇ ਫੇਰ ਹੀ ਪਿਆ ਸੀਗਾ।
ਕੀ ਹਾਲ ਹੈ? ਅੱਛਾ ਜੀ, ਵਧੀਆ।
ਚੰਗੀ ਸਿਹਤ ਚੰਗਾ ਬਾਬਿਓ, ਛਕਦੇ ਆ ਪ੍ਰਸ਼ਾਦਾ ਪਾਣੀ।
ਚੰਗਾ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਖਾਸ ਖਬਰ ਸੁਣਾਉਂਗੇ ਕੋਈ?
ਖਾਸ ਖਬਰ ਅੱਜ ਸਹੀ ਨਹੀਂ ਹੈਗੀ।
ਬਸ ਇਹੀ ਸੀਗੀ। ਹੁਣ ਤੇਰੀ ਲੌਗਇਨ ਹੋ ਗਈ, ਕੀ ਕਰੀਏ?
ਹਾਂ, ਹੁਣ ਚੱਲ ਪਿਆ ਬਸ, ਆਪਾਂ ਨੂੰ ਇੰਨਾ ਹੀ ਪਤਾ ਹੈ ਵੀ ਤੜਕੇ ਚਲਾ ਲਿਆ ਵੀ ਹੱਥ ਨਹੀਂ ਲੱਗੇ ਯਾਰ ਵੀ ਕੀ ਹੋ ਗਿਆ।
ਠੀਕ ਹੈ।
ਉਹ ਹਰਮਨ ਨੇ ਦੱਸਤਾ, ਕਹਿੰਦਾ ਵੀ ਇਹਦਾ ਕੋਈ ਦਿੱਕਤ ਹੈ ਯਾਰ ਸਿਸਟਮ ਦੇ।
ਹਾਂ ਵੀ ਨਹੀਂ, ਉਹ ਵੱਡੀ ਪੂਰੀ ਵੱਡੀ ਦਿੱਕਤ ਪਈ ਸੀਗੀ। ਠੀਕ ਹੈ ਬਾਈ, ਤੇ ਬਾਕੀ ਬਾਈ ਤੁਸੀਂ ਕਮੈਂਟ ਕਰਕੇ ਦੱਸਿਓ ਕਿਹਨੂੰ ਕਿਹਨੂੰ ਉਸ ਟਾਈਮ ਪਤਾ ਲੱਗਿਆ ਸੀਗਾ ਕਿ ਕੀ ਚੱਕਰ ਹੋ ਗਿਆ। ਠੀਕ ਆ, ਹੁਣ ਨਾਰਮਲ ਆ।
ਓਕੇ।
ਠੀਕ ਆ ਭਾਈ ਲੱਖੇ ਗਵਾਂਢੀ।
ਓਏ ਆਹ ਗੱਲ ਸੁਣੀ।
ਹਾਂ, ਥੋੜੀ ਜਿਹੀ ਮੈਂ ਗੱਲ ਕਰ ਲਾਂ ਇੱਧਰ, ਤੇਰੀ ਗੱਲ ਦੇਖਦੇ ਆਂਗੇ ਖੜ ਕੇ। ਤੇ ਬਾਕੀ ਬਈ ਦੇਖਦੇ ਹਾਂ ਅੱਜ ਦੇ ਦਿਨ ਦਾ ਕਾਰਿਆਕਰਮ ਕਿਹੋ ਜਿਹਾ ਮਾਹੌਲ ਰਹਿੰਦਾਗਾ, ਤੇ ਗੱਗੂ ਕੋਲੇ ਵੀ ਡਿਊਟੀ ਲਾਉਣੀ ਹੈ। ਤੇ ਧੰਨਵਾਦ ਵੀਡੀਓ ਤੇ ਕਲਿੱਕ ਕਰਨ ਵਾਸਤੇ, ਐਂਡ ਤੱਕ ਲਾਜ਼ਮੀ ਦੇਖਿਓ। ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ, ਗਾਲ ਗੱਪੇ ਤੋਂ ਰਹਿਤ ਸਾਰੀ ਗੱਲਬਾਤ ਕਰਦੇ ਰਹਿਣੇ ਸਾਂਝੀ ਤੁਹਾਡੇ ਨਾਲ, ਜਿਹੜੀ ਘਰ ਪਰਿਵਾਰ 'ਚ ਬੈਠ ਕੇ ਵੇਖ ਸਕਦੇ ਹੋ, ਸੁਣ ਸਕਦੇ ਹੋਗੇ। ਤੇ ਨਵੇਂ ਆਏ ਹੋ channel ਨੂੰ subscribe ਲਾਜ਼ਮੀ ਕਰ ਲਿਓ, ਫੇਸਬੁੱਕ ਤੇ ਦੇਖ ਰਹੇ ਹੋ ਤਾਂ ਪੇਜ ਨੂੰ ਫੋਲੋ ਵੀ ਜ਼ਰੂਰ ਕਰ ਲਿਓ। ਤੇ ਦੇਸੀ ਪਰਦੇਸੀ ਮਾਹੌਲ ਲੈ ਕੇ ਹਾਜ਼ਰ ਹੁੰਦੇ ਰਵਾਂਗੇ।
ਨਹੀਂ, ਜਾਂ ਹੁਣ ਵਾਸਤਾ ਨਹੀਂ ਕਰਦੇ ਉਹਨਾਂ ਵਾਸਤੇ ਘਾਟਾ ਪੈ ਗਿਆ ਦੁਬਾਰਾ ਉਹਨਾਂ ਨੂੰ।
ਉਹਨੂੰ ਕਿੱਥੇ ਘਾਟਾ ਪੈਣਾ ਉਹਦਾ, ਮਤਲਬ ਉਹ ਕਹਿਣ ਦੀ ਗੱਲ ਹੈਗੀ ਇਹ ਹੈ, ਉਹ ਤਾਂ ਮਿੰਟਾਂ ਦੇ ਹਿਸਾਬ ਨਾਲ ਕਰੋੜਾਂ ਕਮਾਉਂਦਾ ਹੈਗਾ।
ਅੱਛਾ ਅੱਛਾ ਅੱਛਾ
ਇਹ ਤਾਂ ਹੈ ਵਧੀਆ।
ਹਾਂ, ਤੇ ਇਹ ਜਿਹੜਾ ਮਾਰਕ ਜ਼ੁਕਰਬਰਗ ਇਹਨੇ ਜਦੋਂ ਫੇਸਬੁੱਕ ਬਣਾਈ ਸੀ ਨਾ, ਇਹਨੇ ਆਪਦੇ ਫਰੈਂਡ ਸਰਕਲ ਵਾਸਤੇ ਬਣਾਈ ਸੀ, ਗੱਲਾਂ ਕਰਨ ਵਾਸਤੇ, ਚੈਟ ਕਰਨ ਵਾਸਤੇ।
ਅੱਛਾ
ਤੇ ਇਹ ਦੁਨੀਆ ਤੇ ਹੁਣ ਇੰਨੀ ਮਸ਼ਹੂਰ ਹੋ ਗਈ ਜਿਹੜੀ। ਤੇ ਇੱਕ ਜਿਹੜਾ ਉਹ ਹੈਗਾ ਸਟਾਰਲਿੰਕ ਵਾਲਾ, ਕੀ ਕਹਿੰਦੇ ਉਹਨੂੰ, ਉਹ ਨਾਂ ਭੁੱਲ ਗਿਆ ਯਾਰ ਉਹਦਾ ਮੈਂ, ਉਹ ਵੱਡਾ ਹੈਗਾ ਉਹ ਵੀ ਬੰਦਾ, ਉਹ ਦੱਸਿਓ ਸਟਾਰਲਿੰਕ ਵਾਲੇ ਦਾ ਬਾਈ ਦਾ ਨਾਂ ਕੀ ਹੈ, ਮੈਂ ਨਾਂ ਭੁੱਲ ਗਿਆ।
ਅੱਛਾ
ਤੇ ਉਹਨੇ ਨਾ ਲੰਘ ਯਾਰ, ਜਿਹੜਾ ਉਹ ਹੁੰਦਾ ਸੀ ਟਵਿੱਟਰ, ਟਵਿੱਟਰ ਤੋਂ ਉਹਦੀ ਜਿਹੜੀ ਗਰਲਫ੍ਰੈਂਡ ਸੀ ਉਹਨੇ ਬਲੌਕ ਕਰਤਾ ਉਹਨੂੰ।
ਹਾਂ ਅੱਛਾ
ਉਹ ਸਟਾਰਲਿੰਕ ਵਾਲੇ ਬਾਈ ਦਾ ਨਾਂ ਭੁੱਲ ਗਿਆ ਯਾਰ, ਉਹ ਜਿਹੜਾ ਅਮੀਰ ਬੰਦਾ ਹੈਗਾ, ਨਾਂ ਨਹੀਂ ਹੁਣ ਦਿਮਾਗ 'ਚ ਆ ਰਿਹਾ।
ਅੱਛਾ ਅੱਛਾ
ਤੇ ਉਸ ਬੰਦੇ ਨੇ ਟਵਿੱਟਰ ਖਰੀਦ ਲਿਆ। ਟਵਿੱਟਰ ਖਰੀਦਣ ਤੋਂ ਬਾਅਦ ਸਾਰਿਆਂ ਤੋਂ ਪਹਿਲਾਂ ਟਵਿੱਟਰ 'ਚ ਉਹ ਕੱਢੀ ਤੇ ਟਵਿੱਟਰ ਦਾ ਨਾਂ ਐਕਸ ਕਰਤਾ, ਜਿਵੇਂ ਕਹਿੰਦੇ ਆ ਐਕਸ ਗਰਲਫ੍ਰੈਂਡ ਪੁਰਾਣੀ।
ਅੱਛਾ ਅੱਛਾ ਅੱਛਾ
ਤੇ ਉਹਨੇ ਟਵਿੱਟਰ ਖਰੀਦ ਕੇ ਉਹਨੂੰ ਕੱਢ ਕੇ ਟਵਿੱਟਰ 'ਚੋਂ ਦਫਾ ਕਰਕੇ ਤੇ ਉਹਦਾ ਨਾਂ ਬਦਲਤਾ ਟਵਿੱਟਰ ਦਾ।
ਪੁਰਾਣਾ ਕਰਤਾ।
ਇੰਨਾ ਕੁ ਅਮੀਰ ਬੰਦਾ ਉਹ।
ਅੱਛਾ।
ਤੇ ਬਾਕੀ ਯਾਦ ਕਰਕੇ ਦੁਬਾਰੇ ਦੱਸ ਦਿੰਦੇ ਉਹਨਾਂ ਦਾ ਨਾਂ, ਬਾਕੀ ਨਹੀਂ ਤੁਸੀਂ ਕਮੈਂਟਾਂ 'ਚ ਦੱਸ ਦਿਓ ਬਾਈ।
ਆਪਾਂ ਨੂੰ ਉੱਥੇ ਮਿਲੂਗੇ ਅੰਬਾਨੀ ਦੇ ਵਿਆਹ ਤੇ ਜਾਣਾ ਕਿ ਜਾਂ ਨਹੀਂ ਜਾਂਦੇ?
ਅੰਬਾਨੀ ਕੇ ਵਿਆਹ ਤੇ ਸੱਦਿਆ ਤਾਂ ਹੈਗਾ ਯਾਰ, ਟਾਈਮ ਨਹੀਂ ਹੈਗਾ।
ਹਾਂ,
ਉਹਦੇ ਦਲਜੀਤ ਸਾਹਿਬ ਦਾ ਵਗ ਗਿਆ, ਇਹ ਗਿਆ ਨਹੀਂ, ਉਹਨੂੰ ਆਖਿਆ ਸੀ।
ਦਲਜੀਤ ਨੇ ਤਾਂ ਬਾਈ ਬੱਲੇ ਬੱਲੇ ਕਰਾ ਦੀ, ਪੰਜਾਬੀਆਂ ਦਾ ਨਾਂ ਰੌਸ਼ਨ ਹੋ ਗਿਆ ਪੂਰਾ ਹੋਰ ਜ਼ਿਆਦੇ।
ਉਹ ਆਪਣੇ ਨਹੀਂ ਆਇਆ ਫਿਰ ਆਪਾਂ ਕੀ ਲੈਣ ਜਾਣਾ ਯਾਰ, ਉਹਦੇ ਹੁਣ ਅਗਲਾ ਆਉਂਦਾ ਹੀ ਨਹੀਂ ਫਿਰ ਆਪਾਂ ਹਨਾ ਪਹਿਲਾਂ।
ਹਾਂ, ਇਹ ਤਾਂ ਹੈ। ਲਿਆ ਸ਼ਰਟ ਉਹਨਾਂ ਨੂੰ।
ਤੇ ਬਾਕੀ ਬਾਈ ਜਿਹੜੀ ਗੱਲ ਕਰਦੇ ਸੀਗੇ ਸਟਾਰਲਿੰਕ ਵਾਲੀ, ਉਹਦਾ ਨਾਮ ਮੇਰੇ ਦਿਮਾਗ ਚੋਂ ਨਿਕਲ ਗਿਆ ਸੀ ਬਾਈ, ਐਲੋਨ ਮਸਕ। ਸਟਾਰਲਿੰਕ ਪ੍ਰੋਜੈਕਟ ਆ ਉਹਦਾ ਜਿਹੜਾ ਬਈ ਦੁਨੀਆ ਦੇ ਅਮੀਰਾਂ ਬੰਦਿਆਂ ਚੋਂ ਇੱਕ ਹੈਗਾ, ਤੇ ਉਹਨੇ ਖਰੀਦਿਆ ਸੀਗਾ ਇਹ ਟਵਿੱਟਰ। ਜਿਹੜੀ ਟਵਿੱਟਰ ਵਾਲੀ ਤੁਹਾਨੂੰ ਛੋਟੀ ਜਿਹੀ ਕਹਾਣੀ ਦੱਸੀ ਸੀ, ਸੁਣਨ ਚ ਆਈ ਸੀ ਇਹ। ਤੇ ਦੂਜਾ ਇਹ ਮਾਰਕ ਜ਼ੁਕਰਬਰਗ ਆ ਫੇਸਬੁੱਕ ਦਾ ਓਨਰ ਆ ਜਿਹੜਾ, ਉਹਨੇ ਇੱਕ ਹੋਰ ਪੋਸਟ share ਕਰੀ ਸੀ, ਉਹਦੇ 'ਚ ਦੱਸਿਆ ਸੀਗਾ ਕਿ ਲੈਪਸਸ ਨਾਂ ਦਾ ਇੱਕ ਹੈਕਰ ਗਰੁੱਪ ਆ, ਉਹਨਾਂ ਨੇ ਇਹਨਾਂ ਦਾ ਡਾਟਾ ਬਰੀਚ ਕਰਿਆ ਸੀਗਾ ਤੇ ਤਾਂ ਕਰਕੇ ਰਾਤ ਇੱਕ ਘੰਟਾ ਇਹਨਾਂ ਦਾ ਸਰਵਰ ਡਾਊਨ ਰਿਹਾ, ਉਹਦੇ 'ਚ ਮੁਸ਼ਕਲ ਆਈ ਸੀ, ਸਾਰੀਆਂ ਆਈਡੀਆਂ ਲੌਗਇਨ ਹੋ ਗਈਆਂ ਸੀ। ਹੁਣ ਤਾਂ ਵੈਸੇ ਹੋ ਗਈਆਂ, ਨੋਰਮਲ ਆ, ਸਾਰਾ ਕੁਝ ਸਹੀ ਹੈਗਾ। ਤੇ ਮਾਤਾ ਜੀ ਸਤਿ ਸ੍ਰੀ ਅਕਾਲ ਜੀ।
ਕਾਲ ਬੇਟਾ, ਤੁਹਾਨੂੰ ਸਾਰਿਆਂ ਨੂੰ। ਰੋਟੀ ਖਾ ਲਓ, ਆਜੋ ਜੇ ਭੁੱਖ ਲੱਗੀ ਹੈ ਕਿਸੇ ਨੂੰ।
ਸਾਰਿਆਂ ਨੂੰ। ਠੀਕ ਹੈ ਜੀ, ਬਸ ਆ ਗਿਆ ਮੈਂ ਵੀ ਮਾਤਾ।
ਮੈਂ ਤਾਂ ਖਾ ਕੇ ਆ ਜਾ।
ਠੀਕ ਹੈ, ਪਾਪਾ ਜੀ ਵੀ ਖਾ ਲਈ। ਕੀ ਹਾਲ ਆ ਭਰਾ?
ਠੀਕ ਆ।
ਕਿਹੜਾ ਪਿੰਡ ਆ ਬਾਈ?
ਆਪਣਾ ਪਿੰਡ ਹੈਗਾ ਜੀ ਤਲਵੰਡੀ ਭਾਈ ਕੋਲੇ, ਕੋਟ ਕਰੋੜ ਕਲਾਂ ਪਿੰਡ, ਫਿਰੋਜ਼ਪੁਰ ਜ਼ਿਲ੍ਹਾ।
ਅੱਛਾ, ਫਿਰੋਜ਼ਪੁਰ ਜ਼ਿਲ੍ਹੇ ਤੋਂ।
ਹੂੰ।
ਠੀਕ ਹੈ ਭਰਾ ਜੀ, ਆਇਆਂ ਨੂੰ। ਪਰਿਵਾਰ ਨਾਲ ਗੱਡੀ ਬੁਲਾ ਲੈਂਦੇ।
ਹੋਰ ਹਾਂ, ਪਰਿਵਾਰ ਆ। ਬਸ ਕੋਈ ਨਹੀਂ, ਕੋਈ ਗੱਲ ਨਹੀਂ।
ਉਹ ਕੋਈ ਨਾ, ਉਹ ਦਸ ਮਿੰਟ ਰੁਕ ਜਾਓ ਕੋਈ ਨਾ।
ਮੈਨੂੰ ਮੈਂ ਕਿਹਾ ਯਾਰ, ਮੈਂ ਵੇਂਹਦਾ ਆਉਂਦਾ ਸੀਗਾ ਰਸਤੇ 'ਚ ਹੀ, ਮੈਂ ਕਿਹਾ ਬਾਈ ਦਾ ਪਿੰਡ ਆਹੀ ਲੱਗਦਾ, ਮੈਂ ਉਹ ਪੁਲ ਤੋਂ ਪਤਾ ਲੱਗਾ।
ਹਾਂ, ਨਹੀਂ, ਮੰਮੀ ਕਹਿੰਦੇ ਕੌਣ ਆ, ਮੈਂ ਕਿਹਾ ਕੋਈ ਵੀਡੀਓ ਦੇਖਣ ਵਾਲਾ ਬਾਈ ਨਾ ਹੋਵੇ, ਤੇ ਮੈਂ ਕਿਹਾ ਮੈਂ ਦੇਖਦਾਗਾ।
ਹਾਂ, ਉਹ ਪਿੱਛੇ ਨੀ ਗਾ ਪੁਲ ਜਿਹੜਾ ਤੁਸੀਂ ਉਦੋਂ ਪਾਣੀ ਆਏ ਤੋਂ ਖੜਾਉਂਦੇ ਸੀ, ਉੱਥੋਂ ਮੈਨੂੰ ਚੇਤਾ ਆਇਆ, ਮੈਂ ਕਿਹਾ ਵੀ ਆਹ ਏਰੀਆ ਇੱਥੇ ਆ ਗਿਆ ਬਾਈ ਦਾ।
ਹਾਂ ਹਾਂ, ਠੀਕ ਹੈ ਬਾਈ। ਅ ਬਾਈ ਦਾ ਨਾਂ ਜੋਧਾ, ਪਿੰਡ ਕੋਟ ਕਰੋੜ ਕਲਾਂ, ਜ਼ਿਲ੍ਹਾ ਫਿਰੋਜ਼ਪੁਰ।
ਫਿਰੋਜ਼ਪੁਰ ਜੀ।
ਤੇ ਬਾਈ ਮੈਂ ਉੱਥੋਂ ਪਰਨਾ ਸੈੱਟ ਕਰੀ ਜਾਂਦਾ, ਬੰਨੀ ਜਾਂਦਾ, ਮੈਂ ਬਾਹਰ ਜੇ ਜਾ ਕੇ ਮੰਮੀ ਕਹਿੰਦੇ ਕੋਈ ਮੁੰਡਾ ਖੜਾ ਹੈਗਾ, ਮੈਂ ਕਿਹਾ ਕੋਈ ਮਿੱਤਰ ਬੇਲੀ ਹੋਣਾਗਾ। ਤੇ ਬਾਈ ਕਹਿੰਦੇ ਅਸੀਂ ਤੁਹਾਡੇ channel ਦੇ ਨਾਲ ਜੁੜੇ ਹੋਏ ਹਾਂ ਤੇ ਬਹੁਤ ਚਿਰ ਤੋਂ ਵੀਡੀਓ ਦੇਖਦੇ ਹਾਂ, ਤੇ ਬਾਈ ਧੰਨਵਾਦ ਤੁਹਾਡਾ ਸਮਾਂ ਕੱਢ ਕੇ ਸਾਡੇ ਕੋਲੇ ਖੜੇ ਭਰਾ, ਜੀ ਆਇਆਂ ਨੂੰ।
ਹਾਂਜੀ ਹਾਂਜੀ, ਕੋਈ ਗੱਲ ਨਹੀਂ ਬਾਈ। ਹਾਂਜੀ ਹਾਂਜੀ।
ਤੇ ਖਾਸ ਖਬਰ ਇੱਕ ਨਜ਼ਰ ਦੇਖਣ ਵਾਲੇ ਵੀਰਾਂ ਨੂੰ।
ਹਾਂ, ਕੋਈ ਗੱਲ ਨਹੀਂ, ਠੀਕ ਆ ਜੀ, ਸਾਰੇ ਵਧੀਆ, ਬਹੁਤ ਵਧੀਆ ਬੰਦੇ ਨਾਲ ਚੰਗਾ ਲੱਗਾ ਬਹੁਤ ਜ਼ਿਆਦੇ।
ਸਹੀ ਹੈ, ਧੰਨਵਾਦ ਬਾਈ ਜੋਧੇ।
ਪੰਜਾਬੀ ਸੱਭਿਆਚਾਰਕ ਦਿਖਾਉਂਦਾ ਵੀਰਾ, ਆਪਾਂ ਵੀ ਲਾਈਕ ਕਰਦੇ ਹਾਂ, ਸਾਰੇ ਕਰਿਆ ਕਰੋ ਲਾਈਕ।
ਹਾਂ, ਧੰਨਵਾਦ ਬਾਈ।
ਹਾਂਜੀ ਹਾਂਜੀ।
ਤੇ ਵੀਰ ਅੱਗੇ ਸਰਸੇ ਵੱਲ ਜਾ ਰਹੇ ਸੀਗੇ, ਇੱਥੋਂ ਲੰਘ ਰਹੇ ਸੀ ਆਪਣੇ ਪਿੰਡ ਵਿੱਚ ਦੀ, ਤੇ ਜਿਵੇਂ ਆਪਾਂ ਸਾਰਾ ਆਪਣਾ ਆਲਾ ਦੁਆਲਾ ਇੱਥੋਂ ਦਿਖਾਉਂਦੇ ਰਹਿੰਦੇ ਹੈਗੇ, ਤੇ ਬਹੁਤੇ ਵੀਰ ਆਉਂਦੇ ਜਾਂਦੇ ਇੱਥੇ ਖੜ ਜਾਂਦੇ ਆ, ਦੇਖ ਕੇ ਪਛਾਣ ਕੇ ਵੀ ਬਾਈ ਦਾ ਆਹੀ ਘਰ ਹੈਗਾ, ਤੇ ਬਾਈ ਨੇ ਸਾਹਮਣੇ ਗੱਡੀ ਰੋਕ ਲਈ ਸੀ।
ਹਾਂਜੀ ਹਾਂਜੀ।
ਤੇ ਬਹੁਤ ਬਹੁਤ ਧੰਨਵਾਦ ਭਰਾ ਤੁਹਾਡਾ, ਤੇ ਬਹੁਤ ਵਧੀਆ ਲੱਗਦਾ ਜਦੋਂ ਕੋਈ ਵੀਰ ਹੈ ਨਾ ਵੀ ਖੁਸ਼ੀ ਨਾਲ ਜਰਾ ਮਿਲ ਕੇ ਜਾਂਦਾ ਹੈਗਾ।
ਕੋਈ ਗੱਲ ਨਹੀਂ ਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਧੰਨਵਾਦ ਭਰਾ, ਤੁਸੀਂ ਸਮਾਂ ਕੱਢਿਆ।
ਹਾਂ, ਕੋਈ ਗੱਲ ਨਹੀਂ ਜੀ, ਕੋਈ ਗੱਲ ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ। ਤਕੜੀ ਮਾਸੀ ਚਾਦਰ ਰੱਖੀ ਆ। ਮੈਂ ਪਹਿਲਾਂ ਤੁਰਦਾ ਸੀ ਉੱਧਰ, ਕੋਈ ਉਹ ਮਿੱਤਰ ਬੇਲੀ ਆ ਗਿਆ, ਉਹ ਵੀਡੀਓ ਦੇਖਣ ਵਾਲਾ ਮਿਲਣਾ। ਕੀ ਬਣਾਈ ਜਾਂਦੇ ਆ?
ਲੱਗ ਰਿਹਾ ਨੇ ਗੋਬਿੰਦ ਆ ਰਿਹਾ ਇੱਕ।
ਠੀਕ ਹੈ। ਤੇ ਅੱਜ ਭਾਈ ਆਪਾਂ ਤਰੀਕ ਵਾਰ ਦੱਸਣੀ ਭੁੱਲ ਗਏ, ਤੇਈ ਫੱਗਣ, ਛੇ ਮਾਰਚ ਸਾਲ ਦੋ ਹਜ਼ਾਰ ਚੌਵੀ, ਬੁੱਧਵਾਰ ਦਾ ਦਿਨ। ਤੇ ਫਿਲਹਾਲ ਸਮਾਂ ਇਸ ਵੇਲੇ ਦਸ ਵਜੇ ਤੋਂ ਹਾਂ ਟੱਪ ਗਿਆ। ਤੀਕਾਂ ਨੂੰ ਪੱਟਦੀਆਂ, ਇਸੇ ਟੋਏ ਪੱਟ ਦੇਣਗੀਆਂ ਮੱਝਾਂ। ਨੌਜਵਾਨ ਜੀ ਹੁਣ ਨਾ ਛੇੜ, ਕਹਿੰਦਾ ਕੰਮ 'ਚ ਵਿਅਸਤ ਆ ਹੁਣ ਤਾਂ। ਚਾਲ ਵੇਖ ਕਹਿੰਦਾ ਕੱਲੀ ਮੇਰੀ ਚਾਲ ਕੰਮ ਵਾਲੀ। ਠੀਕ ਆ ਭਲਵਾਨ, ਲੱਗਿਆ ਰਹਿ। ਲੋੜ ਆ ਭਾਈ, ਤੂੰ ਵੀ ਕਰ ਲਗਾਲਾ। ਬੋਲਿਆ ਨਹੀਂ ਗੱਗੂ ਖੁੱਲ ਕੇ ਚਾਚਾ। ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੁਣਾਓ ਜੀ, ਕੀ ਹਾਲ ਚਾਲ ਨੇ?
ਮੈਂ ਕਿਹਾ ਜਮਾਂ ਚੜ੍ਹਦੀ ਕਲਾ ਭਾਈ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਉਹ ਕਰਤੀ ਇੱਧਰਲੀ ਕੰਧ ਭਾਈ ਸਿਰੇ ਛੱਤ ਤੇ।
ਹੋਰ ਠੀਕ ਹੈ?
ਕਿਵੇਂ ਬਾਈ?
ਕੌਲਾ ਚੱਕਤਾ ਅੱਜ ਤੇਰਾ।
ਵਧੀਆ ਵਧੀਆ, ਜਮਾਂ ਐਨ ਠੀਕ ਆ, ਚੜ੍ਹਦੀ ਕਲਾ ਮਾਹੌਲ ਆ ਮਿਸਤਰੀਆ।
ਹੌਸਲਾ ਫਿਰ। ਵਧੀਆ ਬਾਈ।
ਵਧੀਆ ਜੀ। ਕਿਵੇਂ ਗੋਬਿੰਦਿਆ? ਥੱਲੋਂ ਦੀ ਮੜਾ ਲਾ ਚੱਲ, ਹੱਥ ਡਲਾ ਉੱਤੋਂ ਦੀ ਖਾ ਲਾਂਗੇ।
ਹਾਂ,
ਆਮ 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 ਆਮ, ਬਹੁਤ ਸਵਾਦ ਆ ਭਰਾਵਾ।
ਉਹ ਰਿਸ਼ਤਾ ਉਹ ਰਿਸ਼ਤਾ ਕਰਵਾ ਗੁੱਗੂ ਨੂੰ।
ਕਿਉਂ ਰੁੱਸਿਆ ਫਿਰਦਾਗਾ? ਹੈ ਰੁੱਸਿਆ ਫਿਰਦਾ?
ਹੈ ਨਾ ਨਾ, ਉਹ ਚੌੜ ਕਰਦੇ।
ਹਾਂ, ਬੋਲਿਆ ਜੀ ਨਹੀਂ। ਮੈਂ ਕਿਹਾ ਕੀ ਆ ਕੋਈ ਇਹ
ਨਹੀਂ ਨਹੀਂ, ਕੋਈ ਨਹੀਂ, ਉਹੀ ਹੈ।
ਨਾ ਬਿਜੀ ਹੋਇਆ ਬੜਾ ਹਾਂ ਹਾਂ, ਨਾ ਕੰਮ ਬਿਜੀ ਹੋਇਆ ਬਣਾ ਆਪੇ।
ਹੋਇਆ ਹੁੰਦਾ ਉੱਤੇ ਥੱਲਾ ਹਨਾ। ਠੀਕ ਹੈ ਠੀਕ ਹੈ,
ਲੁਕਦਾ ਫਿਰਦਾ ਹੈ।
ਚੱਲ ਕੋਈ ਨਾ ਯਾਰ, ਨੌਜਵਾਨ ਮੁੰਡਾ।
ਉਹ ਫਿਰਦਾ ਇੱਕ ਉਹ ਤਾਂ ਜਿਹੜਾ ਖੜਾ,
ਹਾਂ ਵੀ ਉਹ ਤੁਹਾਡੇ ਕੋਲੇ ਆ ਕੇ ਬਸ ਊਂ ਹੀ ਆਇਆ, ਉਹ ਮੁਆਇਨਾ ਕਰਨਾ, ਮੁਆਇਨਾ ਕਰਨਾ ਹੀ ਆਇਆ।
ਉਹ ਹੀ ਆ ਤਾਂ ਚੌੜ ਕਰਦਾ।
ਉਹ ਗੱਲ ਸੁਣਾ ਜਿਹੜੀ ਤੁਹਾਨੂੰ ਸੁਣਾ ਕੇ,
ਸਾਨੂੰ ਸੁਣਾਉਣੇ ਆ ਗੱਲਾਂ ਤੋਂ ਬੈਠਾਂ ਫੜ ਕੇ ਰਾਂ।
ਉਹ ਕਹਾਣੀ ਸੁਣਾ ਜਿਹੜੀ ਮੈਂ।
ਤੇ ਭਾਈ ਮਿੱਤਰ ਗੋਬਿੰਦਾ ਰਹਿ ਗਈ ਸੀ ਇੰਟਰੋ ਕਰਾਉਣੇ, ਤੇ ਅਸੀਂ ਉੱਥੇ ਇਕੱਠੀ gym ਜੀ ਲਾਉਣੀ ਸ਼ੁਰੂ ਕਰੀ ਸੀ ਸਰਕਾਰੀ ਚ। ਤੇ ਇਹ ਵੀ ਗੁਆਂਢੀ ਮਿੱਤਰ ਆ, ਤੇ ਇਹ ਵੀ ਇਹਨਾਂ ਦੀ ਚੋਬਰ ਹੈਗਾ ਭਾਈ ਖੁਸ਼ੀ ਲੋਟਾ। ਠੀਕ ਆ। ਤੇ ਆ ਦਮ ਦਵਾਊ ਯੰਤਰ ਭਾਈ ਮਿਸਤਰੀ ਨੇ ਚੱਕ ਰੱਖਿਆਗਾ ਤੇ ਦਮ ਲਈ ਜਾਂਦਾਗਾ। ਰਿਪੋਰਟ ਦੇਖ ਲੈਂਦੇ ਕਿਵੇਂ ਆ।
ਇੱਥੇ ਆ ਕੇ ਕਿਤੇ ਤਾਂ ਹੀ ਜਾਣਾ ਕਿਤੇ।
ਤਾਂ ਹਾਂ ਤੂੰ ਨਾ ਛੱਡ ਦੀ ਕਿਤੇ ਇੱਟ, ਕਿਤੇ ਕਵੇਂ ਰੋਜ਼ ਇਹ ਕਹਿ ਦਿੰਦਾ ਦਮ ਦਵਾਊ ਯੰਤਰ ਚੱਕ ਰੱਖਿਆ।
ਯਾਰ ਤੁਹਾਨੂੰ
ਗੋਰੀ ਚੜ੍ਹਦੀ ਕਲਾ, ਚੱਲ ਚੜ੍ਹਦੀ ਕਲਾ।
ਹਾਂਜੀ ਹਾਂ, ਜਮਾ ਚੜ੍ਹਦੀ ਕਲਾ।
ਇਹ ਚਾਹ ਬਣੀ ਜਾਂਦੀ ਆ, ਫਿਰ ਆਪਾਂ ਪੀਨੇ ਆ ਬਹਿ ਕੇ।
ਹੋਰ
ਹਾਂ, ਉਹਦਾ ਕੰਮ ਨਹੀਂ
ਹਾਂ ਹੋਰ ਫੇਰ ਕੰਮ ਕੀ ਆ ਹੁਣ, ਬੰਦੇ ਤੇ ਬੰਦੇ ਇਕੱਠੇ ਹੋਏ ਫਿਰਦੇ ਸੀ।
ਸਭ ਤੋਂ ਵੱਡਾ ਕੰਮ।
ਜਦੋਂ ਆਈ ਗਏ ਗੋਰੀ ਕੰਮ ਵੀ ਕਰਾਂਗੇ ਕਿ ਨਹੀਂ ਯਾਰ? ਗੋਰੀ ਗੱਲਾਂ ਕਿਵੇਂ ਕਰਦੇ ਆ ਯਾਰ ਇਹ?
ਹਾਂ ਹਾਂ ਹਾਂ, ਸਹੀ ਸਹੀ ਗੱਲ ਹੈ। ਉਹ ਕਰੀ ਜਾਂਦੇ ਆ, ਕੰਮ
ਹੈਂ ਕੰਮ
ਹੈ ਕੰਮ ਵਾਲੀ।
ਵੀ ਕਰਦੇ ਆ।
ਕਰਾਂਗੇ, ਮਾਰ ਦੇ ਕਲਕਰਾ ਐ।
ਬੜੀ ਨਹੀਂ ਗੱਲ।
ਉਹ ਪਟਾਂਗੇ, ਖੁੱਲੀ ਪਟਣੀ ਆ ਜੇ ਕਰਾਂਗੇ।
ਉਹ ਗੱਲ ਤਾਂ ਅਸੀਂ ਫਿਰ ਵੇਲੇ ਸਿਰ ਬਣਾਵਾਂਗੇ ਹੁਣ, ਉਹ ਗੱਲ ਇਸ ਵੇਲੇ ਕਿਉਂ ਬਣਦੀ ਹੈ ਕਿ ਨਹੀਂ?
ਤੇਰੀ ਠੰਡ ਆ ਗਈ।
ਹੋਰ ਉਹ ਨਾ ਓਏ, ਉਹ ਨਾ ਓਏ, ਰਹਿਣ ਦੇ।
ਪੱਕਾ ਨਾ ਕਰ ਬਾਈ।
ਹਾਂ
ਗੱਗੂ ਅੱਜ ਫਰਸ਼ ਪੱਟ ਰਿਹਾ ਬਈ, ਖੁਰਲੀ ਪੱਟ ਰਿਹਾ, ਕਹਿੰਦਾ ਮੈਂ ਹੱਥ ਦੇ ਕਰਾਂ। ਗੱਗੂ ਨੂੰ ਉਹ ਦੇਤਾ ਸੀ, ਮੈਂ ਕਿਹਾ ਆਪੇ ਬਣਾਵਾਂ ਕੌਲੇ ਅੱਜ।
ਪੱਟ ਦੇ ਟੋਏ ਕਦੇ। ਹਾਂ ਤੂੰ ਠੰਡ ਨਾ ਲਵਾ ਦੀ ਇਹਨਾਂ ਨੂੰ, ਤੜਕੀ ਪਾਣੀ ਪਿਆ ਪਿਆ
ਅੱਜ ਲਵਾ ਦੇ ਯਾਰ ਦੇਣਾ। ਹਾਂ ਗੁਜੀ, ਲਵਾ ਦੇ ਯਾਰ, ਲਵਾ ਦੇ।
ਐ। ਵੈਸੇ ਧਾਕੜਾ ਕਹਿੰਦੇ ਗੱਗੂ ਹੱਸ ਮੋਖਾ ਬੰਦਾ, ਹੱਸਦਾ ਹੀ ਰਹਿੰਦਾਗਾ ਤੇ ਛੋਟੇ ਮੋਟੇ ਕੰਮ ਨੂੰ ਤਾਂ ਹੱਥ ਨਹੀਂ ਪਾਉਂਦਾ ਚੋਬਰ।
ਆਓ ਦੇ ਪੈਰ ਤੇ ਖਾ ਲੂਗਾ।
ਆ ਇੱਥੇ ਨਾ ਬਾਈ, ਕਮੈਂਟ ਵਾਲੇ ਬਾਈ ਕਹਿੰਦੇ ਸੀ, ਮੈਂ ਨਹੀਂ ਕਹਿੰਦਾ।
ਹਾਂ, ਕਹਿੰਦੇ ਕੰਮ ਘੱਟ ਹੁੰਦੇ, ਕੰਮ ਘੱਟ ਕਰਦਾ, ਤਰਲੇ ਮਾਰਦਾ ਹੈ।
ਕਮੈਂਟ ਵਾਲੇ। ਹਾਂ ਹੈ ਨਹੀਂ ਕਹਿੰਦੇ ਛੋਟੇ ਮੋਟੇ ਕੰਮ ਨੂੰ ਨਹੀਂ ਹੱਥ ਪਾਉਂਦਾ।
ਨਾ ਤਰਲੇ ਮਾਰਦਾ,
ਉਹ ਵੀ ਕਦੇ ਕਦੇ ਮਾਰਨੇ ਪੈਂਦੇ ਆ ਤਰਲੇ ਵੀ ਕਿ ਨਹੀਂ ਗੱਗੂ?
ਉਹ ਵੀ ਜ਼ਰੂਰੀ ਹੈ।
ਉਹਨਾਂ ਬਿਨਾਂ ਕਿੱਥੇ ਕੰਮ ਚੱਲਦਾ ਗੋਬਿੰਦ ਹਨਾ।
ਬਈ ਇੱਥੇ ਗੱਟਾ ਪਿਆ ਕਰ ਸਕਦਾ ਸਹੀ ਹੈ।
ਮੈਨੂੰ ਕਹਿੰਦੇ ਆ
ਗੱਟਾ ਹੈ ਨਹੀਂ ਇੱਥੇ, ਗੱਟਾ ਹੈ ਨਹੀਂ ਕੋਈ ਗੱਲ।
ਨਾ ਵੀਰੇ, ਇੱਥੇ ਕੋਈ ਘੱਟਾ ਨਹੀਂ।
ਚੰਗਾ।
ਤੂੰ ਇੱਕ ਹੱਥ ਨਾਲ ਪੁੱਛਦਾ, ਭੈੜੇ ਹੀ ਬਹੁਤ ਜੀ ਭਾਈ ਤੁਸੀਂ।
ਬਾਲੇ ਭੈੜੇ ਆ ਐਂ ਦਾ ਤੂੰ ਕਹੇ।
ਖੜ ਜਾ ਬਾਈ, ਖੜ ਜਾ।
ਇਹ ਗੱਗੂ ਮੈਂ ਇੱਥੇ ਕੋਲੇ ਨਾਲ ਹੀ ਆਇਆ ਖੜਾ ਸੀ ਯਾਰ, ਤੈਨੂੰ ਉਹੀ ਚਟਾਈ ਜਾਂਦਾ ਇਹ।
ਯਾਰ ਇਹ ਕਿਸੇ ਦਾ ਬਾਪਾ ਹੋ ਬਗਰੂਆ
ਗੋਰੀ ਖੜਾ ਪਰਲੇ ਪਾਸੇ, ਸਪੀਡ ਘੱਟ ਰੱਖਿਆ ਕਰ ਇੱਟ ਦੀ।
ਕਰਤਾ ਜੀ ਕੰਮ ਇਹਨੇ ਬੱਠਲ ਚੱਕਣ ਵਾਲੀ।
ਬਾਈ ਗੋਰੀ ਕਹਿੰਦਾ ਗੋਰੀ ਵੀ ਸਿਆਣਾ ਬੰਦਾ, ਬਾਈ ਹਰਜਿੰਦਰ ਸਿੰਘ ਦਾ ਕਮੈਂਟ ਆਇਆਗਾ।
ਇਹ ਮੇਰੇ ਕਰਤਾ
ਓਏ ਇਹ ਕਾਦੀ ਚੌੜਾ ਗੱਗੂ ਯਾਰ, ਉਹ ਸ਼ਾਬਾਸ਼ ਲਏਗਾ ਹੋਰ। ਤੇ ਇਹ ਨਗਰ ਆ ਗਿਆ ਮੈਂ, ਬੱਸ ਛੱਡ ਦੇ, ਇੱਟਾਂ ਆਪੇ ਫੜਾ ਲੈਣਾ ਮੈਂ। ਧੰਨਵਾਦ, ਬਹੁਤ ਬਹੁਤ ਅਤੀ ਧੰਨਵਾਦ ਆ ਭਾਈ ਗੱਗੂ ਦੇ ਅਸੀਂ। ਤੇ ਗੋਰੀ ਭਾਈ ਸਲੂਟ ਮਾਰੀ ਜਾਂਦਾ ਭਾਈ ਹਰਜਿੰਦਰ ਸਿੰਘ ਨੂੰ। ਗੋਰੀ ਗੋਰੀ ਮਹਾ ਸਲੂਟ ਮਾਰਦਾ ਭਾਈ ਹਰਜਿੰਦਰ ਸਿੰਘ ਨੂੰ, ਤੇ ਬਹੁਤ ਸਿਆਣਾ ਬੰਦਾ ਕਹਿੰਦਾ ਬਈ ਗੋਰੀ ਠੀਕ ਆ ਬਾਈ, ਨਰਮਾ ਬੰਦਾ। ਬਸ ਰਹਿਣ ਦੇ ਗੱਗੂ ਯਾਰ, ਕੋਈ ਗੱਲ ਨਹੀਂ। ਲੈ ਮਿਸਤਰੀਆ ਫੜ ਲੈ ਯਾਰ, ਮੇਰੀ ਵੀਡੀਓ ਚੱਲੀ ਜਾਂਦੀ ਹੈਗੀ, ਇੱਕ ਇੱਟ ਤਾਂ ਫੜ ਲਾ। ਆ ਲੈ ਚੈੱਕ। ਚੱਲ ਕੋਈ ਨਾ, ਗੋਲੀ ਮਾਰ, ਗੁੱਸੇ ਨੂੰ ਆ ਜਾਏਗਾ ਕੋਈ, ਰੋਟੀ ਖਾਂਦੇ ਆ।
ਤੋਰੇ ਨੇ ਇਧਰ ਆ ਜਾ।
ਕੀ ਕਹਿੰਦੇ ਆ?
ਆ ਦੇਖ
ਮੈਂ ਆਈ ਪੰਜ ਸੱਤ ਕੁ ਮਿੰਟ ਘਰੇ ਗਿਆ ਸੀ ਤੇ ਇੱਥੇ ਇਹ ਟੋਟੀ ਹੋ ਰਹੇ ਸੀਗੇ। ਗੋਰੀ ਦਾ ਕੁੰਡਾ ਕਰ ਦੇਣਾ ਸੀ ਯਾਰ, ਹੋਰ ਤਾਂ ਗੱਲਾਂ ਦੀ ਗੱਲਾਂ ਗੋਰੀ।
ਹੋਰ ਯਾਰ
ਹੋਰੇ ਕੁਛ ਨਹੀਂ ਕਹਿੰਦੇ ਇਹ। ਨਹੀਂ ਇਧਰੋਂ ਵਧੀਆ ਆਊਗਾ ਸੀਨ।
ਨਹੀਂ ਨਹੀਂ, ਹਟਣ ਵਾਲਾ ਕੰਮ ਕਿਹੜਾ ਇਹਨਾਂ ਕਿਵੇਂ ਉਹਦੇ ਤੇ ਲੜੀ ਜਾਂਦੇ ਆ? ਨਾ ਨੂੰ ਯਾਰ।
ਚਲੋ ਉੱਡ ਜਾਓ ਯਾਰ, ਭਾਜੋ। ਕਿਉਂ ਯਾਰ ਪਾਪ ਲਿਆ ਇਹਨਾਂ ਦਾ? ਆਇਆ ਯਾਰ ਕੀ ਆ ਤੇਰੇ ਹੈ, ਬੜਾ ਗੁੱਸਾ। ਇੱਧਰ ਖੇਡ ਲਾ, ਆ ਜਾ ਗੇੜਾ ਦੇ ਆ, ਗੁੱਸਾ ਟਲ ਜੂ ਉਹਨੇ। ਉਹ ਇੱਧਰ ਗੇੜਾ ਦੇ ਆ। ਗੱਗੂ ਬੱਚੇ ਹੋਈ ਬਸ, ਉਹ ਡਰ ਗਿਆ, ਉਹ ਟਲ ਗਿਆ ਉਹ।
ਨਾ ਨਾ ਗਿਣ ਕੇ ਸਿੱਟੀਆਂ ਯਾਰ, ਤੇ ਜਿੰਨੀਆਂ ਤੂੰ ਆਖਿਆ ਮਿਸਤਰੀ ਤੈਨੂੰ ਇੱਕ ਘੱਟ ਨਹੀਂ ਹੁੰਦੀ ਉਦੋਂ। ਤੇ ਕੰਮ ਇੱਧਰ ਆਪਣਾ ਆਖਰੀ ਪੜਾਅ ਤੇ ਆ, ਮਤਲਬ ਮੇਰਾ ਛੁੱਟੀ ਦੇ ਵੇਲਾ। ਤੇ ਮੌਸਮ ਇਹੋ ਜਿਹਾ ਤਿੱਤਰ ਫੰਗੀ ਵਾਲੇ ਬੱਦਲ। ਤੇ ਮਿਸਤਰੀ ਕਹਿੰਦਾ ਇੱਥੇ ਤਾਂ ਹਾਂ ਭਾਈ ਤੂੰ ਚੁਰਾਸੀ ਇੱਟਾਂ ਫੜਾ ਜਾ ਗੋਬਿੰਦੇ ਨੂੰ ਤੇ ਫਿਰ ਤੈਨੂੰ ਛੁੱਟੀ ਆ। ਤੇ ਇਧਰੋਂ ਭਾਈ ਸਾਹਿਬ ਗੋਰੀ ਹੋਰੇ ਮਸਾਲਾ ਰਾਵਾ ਰਲਾਵਾ ਰਲਾਈ ਕਰਦੇ ਆ।
ਥੱਲੇ ਥੱਲੇ ਇੱਧਰ ਆ ਜਾਂਦਾ ਮਸਾਲਾ ਆ, ਥੱਲੇ ਆ ਜਾ ਤਾਣਾ ਚੜ ਆ ਜਾ ਆ ਜਾ, ਬਜਰੀ ਸਿੱਟਣੀ ਆ।
ਹਾਂ, ਕਿੱਧਰ ਜਾਣਾ ਭੱਜ, ਰੱਬ ਤੇ ਲਾ ਰੱਖੀ ਆ ਪੌੜੀ ਐ। ਤੇ ਇੱਥੇ ਲਾਉਣਗੇ ਤੇਗਾ
ਇੱਟਾਂ ਫੜਾ ਜਾ।
ਤੇਗਾ ਲਾ। ਹਾਂ, ਇੱਟਾਂ ਪਰ ਤੈਨੂੰ ਫੜਾ ਕੇ ਜਾਊਂ, ਜਮਾਂ ਵਹਿਮ ਨਾ ਕਰ। ਤੇ ਇੱਥੇ ਆ ਲੈਂਟਰ ਵਾਲਾ ਪ੍ਰੋਗਰਾਮ ਜੇ ਉਹਨੇ ਮੱਠਾ ਮੱਠਾ ਇਹ ਬਣਾਈ ਜਾਣਗੇ ਤੇ ਇਸੇ ਦੀ ਹੱਥਣ ਕਰ ਦੇਣਗੇ। ਅੱਜ ਮੈਨੂੰ ਲੱਗਦਾ ਨਹੀਂ ਮਾਲ ਪਾਉਂਗੇ ਨਾ।
ਨਹੀਂ ਬਹੁਤ ਨਹੀਂ ਬਣੀ, ਅਸੀਂ ਤਾਂ ਕਹੀ ਦਿੱਤਾ
ਗਿੱਲਾ ਤੇਗਾ, ਚਾਹੇ ਵੀ ਦੋਨੇ ਗੱਲਾਂ ਹੀ ਰਲ ਜਾਂਦੀਆਂ ਨਾ।
ਇਹ ਗਿੱਲੇ ਵੀ
ਤੇ ਠੀਕ ਆ, ਚਾਹ ਪੀ ਲੈ ਮਿਸਤਰੀ, ਉਹਨੇ ਮੈਂ ਇੱਟਾਂ ਫੜਾ ਦੇ ਇਹਨੂੰ।
ਆ ਰਹੀ ਆ ਰਹੀ ਹੈ।
ਹੈ ਚਾਹ ਤਾਂ ਉਹ ਆਈ ਪਈ ਹੈ ਜੱਗ 'ਚ, ਜੱਗ ਪਿਆ ਕੋਲੇ ਭਰਿਆ ਚਾਚੇ ਦੇ। ਫੜਾਵਾਂ ਬਾਈ?
ਦੇਖ ਲੈ
ਸਲਾਹ ਕਰ ਲਾ। ਹੈ
ਹੂੰ ਰਹਿ ਕਰ ਲੋ
ਠੀਕ ਹੈ, ਫਿਰ ਮੈਂ ਇੱਥੇ ਕੈਮਰੇ ਨੂੰ ਬਿਠਾ ਦਿਆਂ। ਚੱਲ ਮਿੱਤਰਾ, ਪਿਆਰ ਨਾਲ।
ਪਿਆਰ ਨਾਲ, ਇੰਨੇ ਪਿਆਰ ਨਾਲ ਵੀ,
ਇਹ ਦੂਜਾ ਪਾਸਾ ਆ ਗਿਆ ਨਾ, ਉਹ ਸਾਈਡ ਬਦਲ ਹੋ ਗਈ ਮਿਸਤਰੀਆ ਫਿਰ ਹਨਾ, ਉਹਨਾਂ ਹਿਸਾਬ ਜਿਹਾ ਨਹੀਂ ਹੁੰਦਾ ਨਾ।
ਇੰਨੇ ਪਿਆਰ ਨਾਲ ਵੀ ਨਾ ਸੱਟ।
ਆ ਲੈ ਫਿਰ,
ਮੰਗਾ ਜੱਲੀ ਇਹ
ਆਏ
ਆ ਪਿਆਰ ਨਹੀਂ ਸੀ,
ਇਹ ਥਕਾ ਤਾਂ ਮਿਸਤਰੀਆ ਤੂੰ ਇਹਨੂੰ।
ਮਾੜਾ ਜਿਹਾ ਕੋਲੇ ਹੋ ਜਾ ਨਾ,
ਡਰਦਾ ਪੈਂਦਾ ਹਾਂ ਫੇਰ ਬੋਲੀ ਖੜਮਾ ਖੜਮੀ
ਕੋਲੇ ਹੋ ਜਾ ਨਾ ਮਾੜਾ ਜਿਹਾ।
ਉਹ ਫਿਰ ਦੂਜਾ ਪਾਸਾ ਬਦਲ ਗਿਆ ਨਾ, ਬੀ ਪਹਿਲਾਂ ਸਾਈਡ ਏ ਸੀ, ਹੁਣ ਸਾਈਡ ਬੀ ਆ। ਹੋ
ਵੀ ਗਲਤ ਹੈ
ਹੈ
ਗਲਤ ਹੈ,
ਵੀ ਸਾਡਾ ਗਲਤ ਹੈ।
ਉੱਥੋਂ ਬਾਈ ਤੂੰ ਝੱਕਣੀਆਂ ਬੇਰੀ ਕੋਲੋਂ। ਹੇ ਲੈ
ਉਹ ਗੁੱਗੂ ਨੂੰ ਬਾੜਾਂਗੇ ਥੱਲੇ
ਹੈਂ
ਕੋਈ ਨਾ, ਫੜਾ ਦੇ ਜਿਹੜੀਆਂ ਥੱਲੇ ਡਿੱਗੀਆਂ।
ਕਹ ਬੀੜੀ ਕਹ ਥੱਲੇ।
ਇੱਕ ਬਾਰਾਂ ਦਾ ਡੂੜਾ
ਹਲਾ
ਡੂੜਾ
ਹਾਂ ਡੇਢ ਮਾਰ ਬਸ ਕੱਟ ਗਿਆ ਬਸ, ਥੋੜਾ ਹੋਰ ਪਾਲਾ।
ਹੁਣ ਸਹੀ ਆ।
ਬਾਹਲੀ ਦੂਰ ਆ।
ਕੀ ਕਰੇ ਇਹਨੂੰ ਮਤਲਬ ਇੱਕ ਇੱਕ
ਉਹ ਫੜਦਾ ਨਹੀਂ ਯਾਰ ਮਿਸਤਰੀਆ, ਤੂੰ ਬਈ ਫੜ ਲੈਂਦਾ ਜਿੱਟੇ ਇਹ,
ਉਹ ਚਾਲੀ ਨੂੰ ਝੂਟਾ ਵੱਜਦਾ,
ਤੂੰ ਕੋਲ ਜਾਣਾ ਬਾਈ ਤੂੰ,
ਤੂੰ ਟ੍ਰੇਨਿੰਗ।
ਉਹ ਚਾਲੀ ਨੂੰ ਝੂਟਾ ਵੱਜਦਾ।
ਮੈਂ ਤੇਰੇ
ਨਾ ਤੂੰ
ਆ ਲੈ ਹੋ
ਅੰਦਰ ਹੀ ਝੂਟਾ ਵੱਜਿਆ ਪਿਆ ਤੇ ਇਹਦੇ ਅੰਦਰ ਹੀ ਝੂਟਾ ਲੱਗਦਾ।
ਫੜਦਾ ਨਹੀਂ, ਉਹ ਡਰਦਾਗਾ।
ਭਾਈ ਨਹੀਂ ਆਏ ਨੇੜੇ ਸਿੱਟ ਤੂੰ, ਤੇਰੇ ਵੀ ਥੋੜੀ ਜਿਹੀ ਉਹ ਆ ਭਾਈ,
ਉਹ ਮਹਾ ਉਹਦੇ ਗੋਡੇ ਦੇ ਨਾਲ ਵੱਜੇ, ਗੋਡਾ ਨਹੀਂ ਪਰੇ ਹੁੰਦਾ।
ਤੂੰ ਗੋਡੇ
ਕੋਈ ਨਹੀਂ ਹੁੰਦਾ ਆਪੇ ਗੋਡਾ
ਜੇ ਗੋਡੇ ਨੂੰ ਬਾਗੀ ਸਿੱਧੀ ਫੇਰ
ਉਹ ਤੂੰ
ਤਾਂ ਚੱਕ।
ਗੋਰੇ ਤਾਂ ਆਪੇ ਕਰੀ ਜਾਣਗੇ ਯਾਰ।
ਗੋਡੇ ਕੋਲੇ ਸਿੱਟ ਦੇ, ਗੋਡੇ ਕੋਲੇ ਤਾਂ ਮੈਂ ਆਪੇ ਪੁੱਛੂ।
ਆ ਲੈ।
ਹਾਏ ਹਾਂ ਸੱਟ ਤੀ।
ਹਾਂ ਆਉਣ ਦੇ, ਐ ਸਿੱਟ ਬਈ ਮੇਰੇ ਐ
ਹੋ
ਹਾਂ ਗੋਡੇ
ਇੱਥੇ।
ਹੁਣ ਠੀਕ ਆ।
ਕੋਲ ਤਾਂ ਮੈਂ ਆਪੇ ਪੁੱਛੂ।
ਹਾਂ ਹਾਂ ਜਮਾ
ਗੋਡੇ ਕੋਲੇ,
ਹੋ ਹੋ
ਗੋਡੇ ਕੋਲੇ ਆਉਣਗੇ ਤਾਂ ਸਹੀ।
ਹੋ ਉਹ ਚਾਲੀ ਤੇ ਕਾਹਨੂੰ ਰੱਖੀ ਨਾ, ਉਹ ਕੰਧ ਤੇ ਜਣਦੇ ਵੀਰ ਬਣ ਗਏ।
ਬਸ ਹੁਣ ਇੱਧਰ ਧਰਾਂਗੇ।
ਚਾਲੀ ਤੇ ਵੇਟ ਬਾਹਲਾ ਹੋ ਜੂਗਾ, ਕੰਧ ਤੇ ਜਣ ਲਾ।
ਕੰਧ ਤੇ ਐ ਜਾਂਦੇ ਟੇਢੀਆਂ ਐ
ਹਾਂ, ਟੇਢੀਆਂ ਜਣ ਲਾ। ਉਹ ਕਹਿੰਦਾ ਤਾਹਾਂ ਫੜਾਓ ਚਾਹ ਫੇਰ ਪੀਊਂਗਾ।
ਤਾਂ ਕੌਣ ਲੈ ਕੇ ਚੱਲੇ ਦਾਦੂ ਇਹਦੇ ਵਾਸਤੇ?
ਗੋਰੀ ਵਗ ਜੂਗਾ,
ਹਾਂ
ਨਾ ਨਾ
ਗੋਰੀ ਵਗ ਜੂਗਾ।
ਨਾ ਨਾ ਬਈ ਹੁੰਦਾ।
ਚੈਕ ਹੋਵੇ ਮਿਸਤਰੀਆ। ਆਇਆ ਗੋਬਿੰਦਾ ਥੱਲੇ, ਚਾਹ ਪੀ ਲਾ ਬਈ।
ਆ ਜਾ।
ਚਾਹ ਪੀ ਲਓ ਬਾਈ ਤੁਸੀਂ ਵੀ।
ਪੀਨੇ ਜੀ, ਪੀਨੇ ਚਾਹ।
ਹਾਂ ਦੇ ਉਹ ਤੀਜੀ ਚੌਥੀ ਵਾਰ
ਮਿਸਤਰੀ ਖੈਰ ਇਹੋ ਜਿਹੀ ਹੋਣ ਨਾ ਗੁਰੀ।
ਹੋਰ ਮਿਸਤਰੀ ਦੇਖੋ ਜੀ, ਚੰਗੇ ਜਿਹੜੇ ਮਸਾਲਾ ਝਾਰੀ ਜਾਂਦੇ ਆ ਦੇਖ।
ਆ ਜਾ, ਚਾਹ ਪੀਨੇ ਆ, ਚਾਹ ਪੀ ਆਈ ਪਈ ਆ। ਉਹ ਮੰਨ ਤਾਂ ਸਹੀ, ਆ ਜਾ।
ਝਾੜ ਦੇ
ਉਹ ਤੂੰ ਕਰਾ ਦੀ ਯਾਰ,
ਐ ਕੀ ਮਿੱਸੀ ਦਾ ਖੇਡ ਤੇ ਚੜੀ ਜਾਂਦੇ ਆ ਭੈਣ ਦੀ।
ਕੱਲਾ ਹੀ ਕਰ ਦੂ ਗੱਗੂ ਇਹਨਾਂ ਦਾ। ਡਰ ਤਾਂ ਨੀ ਲੱਗਿਆ ਰਾਹ 'ਚ? ਠੀਕ ਹੈ,
ਚਾਂਸ ਬਣੀ ਜਾਂਦੇ ਆ। ਤੇਰਾ ਇਹ ਗੱਲ ਅੰਕਲ, ਤੇਰਾ ਗੱਲ ਹੋਈ ਜਾਂਦੀ ਪੱਕੀ ਇਹ।
ਉਧਰੋਂ ਉਹ ਨਹੀਂ ਹਟਦੇ ਹੁਣ, ਉਹ ਤਿਆਰੀ ਪੂਰੀ ਹੈ ਉਹਨਾਂ ਦੀ, ਵੇਖੀ ਉਹ ਕਿਹੜਾ ਕੁਛ ਹੋਊਗਾ।
ਉਹ ਨਹੀਂ ਸ਼ੰਭੂ ਬੱਟ
ਕਿਹਨਾਂ ਦੇ? ਕਿਸਾਨਾਂ ਦੀ,
ਬਾਰਡਰਾਂ ਵਾਲੇ।
ਦਾ ਜਿਹੜਾ ਜੇਬੀਸੀ ਬਾਈ ਤਿਆਰ ਰੱਖਦਾ ਮੁੰਡਾ, ਕੀ ਆ ਉਹਦਾ ਨਾਂ?
ਕਿਸਾਨਾਂ ਦੀ।
ਸਹੀ ਸਹੀ ਆ।
ਹੁਣ ਗੱਲ ਕਰ ਆਏ ਮੰਨ ਕੇ।
ਉਹ ਬੰਦਾ ਬਾਹਰ ਤੇ ਉਹਨੇ ਜਗਾੜ ਲਾ
ਤਿਆਰੀ ਆਪਣੀ ਵੀ ਹੋ ਗਈ ਭਾਈ, ਤੇ ਬਾਰੀ ਵਰਸੀ ਖੱਟਣ ਗਿਆ ਅੱਜ, ਖੱਟ ਕੇ ਲਿਆਂਦਾ ਉਰਾ। ਤੇ ਹੁਣ ਸਾਨੂੰ ਮਾਫ ਕਰੋ, ਟਾਈਮ ਹੋ ਗਿਆ ਪੂਰਾ ਤੇ gym ਦੀ ਡਿਊਟੀ ਦਾ ਸਮਾਂ।
ਟਾਈਮ ਹੋ ਗਿਆ।
ਤੇ ਸਤਿ ਸ੍ਰੀ ਅਕਾਲ, ਤੜਕੇ ਮਿਲਾਂਗੇ ਬੰਦਿਆਂ ਦੇ ਰੂਪ ਚ।
ਹਾਂ,
ਠੀਕ ਹੈ ਚਾਚਾ
ਚੰਗਾ।
ਇਹਦਾ ਸਾਡੇ ਕੋਲ ਜ਼ਿਲ੍ਹਾ ਹੈ
ਮਿਸਤਰੀਆ, ਸਤਿ ਸ੍ਰੀ ਅਕਾਲ ਮਿਸਤਰੀਆ, ਪੰਜਾਬੀ ਸਤਿ ਸ੍ਰੀ ਸਤਿ ਸ੍ਰੀ ਅਕਾਲ।
ਹੈਗੇ ਨਹੀਂ ਇਸ ਹਨਾ ਇਸ ਤਰ੍ਹਾਂ ਕੱਲ ਨੂੰ ਜ਼ਿਲ੍ਹਾ ਹੋਊਗਾ ਮੈਂ ਸਾਡੇ
ਹੂੰ।
ਸਤਿ ਸ੍ਰੀ ਅਕਾਲ
ਘਰੇ।
ਪੁੱਠਾ ਹੱਥ ਨਹੀਂ ਮਿਲਾਉਂਦੇ ਹੁੰਦੇ ਵੈਸੇ, ਇਹਨੂੰ ਤਾਂ ਕੀ ਹੈਗਾ, ਇਹਨੂੰ ਤਾਂ ਚਪੇੜੀ ਬਥੇਰੇ ਆ।
ਜੀ।
ਚੰਗਾ ਓ ਤੂੰ ਟੈਕ ਜਾ, ਜਾਨਾ ਮੈਂ ਇਹਨੂੰ ਹੀ ਵਗ ਜਾਣਾ ਇੱਜ਼ਤ ਮਾਰਨ ਵਾਲੀ।
ਗਾਲ ਗਾਲ।
ਠੀਕ ਆ ਵੀਰੋ, ਠੀਕ ਆ। ਸਿਆਲ ਥੋੜਾ ਜਿਹਾ ਘਟ ਗਿਆ, ਠੰਡ ਦਾ ਮੌਸਮ ਜਿਹਾ, ਤੇ ਸੁੱਖ ਨਾਲ gym 'ਚ ਸੋਹਣੀਆਂ ਰੌਣਕਾਂ ਲੱਗਣ ਲੱਗ ਗਈਆਂ ਦੁਬਾਰੇ। ਤੇ ਸਿਆਲ 'ਚ ਤਾਂ ਸਾਰੇ ਵੀਰ ਰਜਾਈਆਂ ਦੱਬ ਲੈਂਦੇ ਹੁੰਦੇ ਆ, ਤੇ ਹੁਣ ਇੱਥੇ ਕੁਰਬਲ ਕੁਰਬਲ ਚੰਗੀ ਸੋਹਣੀ ਹੋਈ ਰਹਿੰਦੀ ਹੈਗੀ। ਕੀ ਹਾਲ ਆ ਵੀਰ? ਮੈਂ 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 ਬਹਿੰਦੇ ਆ ਲੋਟਾ। ਠੀਕ ਆ। ਹਵਾ ਵਾਲਾ ਮਾਹੌਲ ਦੋ ਤਿੰਨ ਦਿਨਾਂ ਤੋਂ ਤੇਜ਼ ਹੀ ਆ, ਠੰਡੀ ਮਿੱਠੀ ਹਵਾ ਚੱਲਦੀ ਹੋਈ। ਤੇ ਸਮਾਂ ਸ਼ਾਮ ਦੇ ਛੇ ਵੱਜ ਕੇ ਪੰਜ ਮਿੰਟਾਂ ਦਾ ਹੋਇਆ, ਤੇ ਅੱਜ ਦਾ ਪ੍ਰੋਗਰਾਮ ਆਪਣਾ ਸਮਾਪਤੀ ਦੇ ਵੱਲ ਨੂੰ ਆ, ਤੇ ਨਵਾਂ ਪ੍ਰੋਗਰਾਮ ਲੈ ਕੇ ਹਾਜ਼ਰ ਹੋਣਾ ਕੱਲ ਨੂੰ ਆ। ਤੇ ਕੱਲ ਸ਼ਾਮ ਨੂੰ ਨਿਕਲਾਂਗੇ ਆਪਾਂ ਰਾਜਸਥਾਨ ਵਾਸਤੇ, ਤੇ ਦਿਖਾਵਾਂਗੇ ਤੁਹਾਨੂੰ ਰਾਜਸਥਾਨ ਜੈਪੁਰ ਦੇ ਰੰਗ ਢੰਗ, ਤੇ ਬਣੇ ਰਹੋ ਸਾਡੇ ਸੰਗ। ਤੇ ਫਿਲਹਾਲ ਉਮੀਦ ਕਰਦੇ ਹਾਂ ਤੁਸੀਂ ਸਾਡਾ ਪ੍ਰੋਗਰਾਮ ਅੱਜ ਦਾ ਵਧੀਆ ਲਾਈਕ ਕਰਿਆ ਹੋਊਗਾ, ਤੇ ਜਾਂਦੇ ਜਾਂਦੇ ਗੂਠੇ ਵਾਲਾ ਬਟਨ ਜਾਂ ਲਾਜ਼ਮੀ ਦੱਬ ਦਿਓ। ਨਵੇਂ ਆਏ channel ਨੂੰ subscribe ਕਰ ਲਿਓ, ਫੇਸਬੁੱਕ ਤੇ ਦੇਖ ਰਹੇ ਤਾਂ ਪੇਜ ਨੂੰ ਫੋਲੋ ਵੀ ਲਾ ਜ਼ਰੂਰ ਕਰ ਲਿਆ ਕਰੋ।
ਤੇ ਜੇ ਨਵੇਂ ਜੁੜਦੇ ਹੋ ਸਾਡੇ ਨਾਲ ਜੁੜਿਓ, ਤੇ ਦੇਸੀ ਪਰਦੇਸੀ ਭਾਸ਼ਾ 'ਚ ਆਪਣੇ ਮਤਲਬ ਸਿੰਪਲ ਸਾਦੇ ਜਿਹੇ ਬਲੌਗ ਆਪਣੇ ਲੈ ਕੇ ਹਾਜ਼ਰ ਹੁੰਦੇ ਰਵਾਂਗੇ। ਤੇ ਫਿਲਹਾਲ ਠੀਕ ਹੈ, ਬਸ ਇੱਥੇ ਲਾਗਾ ਲੱਗੂਗੀ ਡਿਊਟੀ ਪੌਣੇ ਨੌ, ਨੌ ਵਜੇ ਤੱਕ। ਤੇ ਇਹ ਤੋਂ ਬਾਅਦ ਬਸ ਇੱਥੇ ਕੁਰਬਲ ਕੁਰਬਲ ਹੁੰਦੀ ਆ, ਬਾਹਲਾ ਆਪਾਂ ਲੰਮੀ ਗੱਲਬਾਤ ਇੱਥੇ ਫਿਰ ਕਰਦੇ ਨਹੀਂ ਆ, ਤੇ ਗਾਣੇ ਵਜਾਣੇ ਚੱਲੀ ਜਾਂਦੇ, ਇੱਥੇ ਰੌਲਾ ਰੱਪਾ ਹੁੰਦਾ ਫਿਰ, ਤਾਂ ਕਰਕੇ ਬਸ ਇੱਥੇ ਬਾਹਲਾ ਬਲੌਗ ਕਦੇ ਆਪਾਂ ਬਣਾਇਆ ਨਹੀਂ ਹੈ। ਤੇ ਇਸ ਤੋਂ ਬਾਅਦ ਮੈਂ ਇੱਥੇ ਟਾਈਮ ਟਾਈਮ ਨਾਲ ਸਮਾਪਤੀ ਕਰ ਦਿੰਦਾ ਹੁੰਦਾ ਗਾ। ਤੇ ਧੰਨਵਾਦ ਸਾਰੇ ਵੀਰਾਂ ਭੈਣਾਂ ਦਾ ਜਿਹੜੇ ਆਪਣੇ ਨਾਲ ਜੁੜੇ ਹੋਏ ਆ, ਸਾਨੂੰ ਸਮਾਂ ਕੱਢ ਕੇ ਤੁਸੀਂ ਦੇਖਦੇ ਹੋ, ਸੋਹਣੇ ਕਮੈਂਟ ਕਰਦੇ ਹੋਗੇ। ਤੇ ਮਿਲਦੇ ਆ ਕੱਲ ਨੂੰ ਨਵੇਂ ਬਲੌਗ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।